ਵਾਹਿਗੁਰੂ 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 ਵਾਹਿਗੁਰੂ।
ਸਾਰੰਗ ਮਹੱਲਾ ਚੌਥਾ ਘਰ ਤੀਜਾ ਦੁਪਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹਉ ਤਿਨ ਸਿਉ ਝਗਰਤ ਪਾਪ। ਰਹਾਉ। ਜਿਸ ਧਨ ਕਾ ਤੁਮ ਗਰਬ ਕਰਤ ਹਉ ਸੋ ਧਨ ਕਿਸੈ ਨ ਆਪ। ਖਿਨ ਮੈਂ ਛੋੜ ਜਾਏ ਵਿਖਿਆ ਰਸ ਤਉ ਲਾਗੈ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ ਹਰ ਤਿਨ ਕੇ ਜਾਪੋ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮ ਕਉ, ਜੋ ਸੁਨਹੁ ਤਉ ਜਾਏ ਸੰਤਾਪ। ਸਾਰੰਗ ਮਹੱਲਾ ਚੌਥਾ ਘਰ ਪੰਜਵਾਂ ਦੁਪਦੇ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ ਜਗਨਾਥ ਜਗਦੀਸ਼ਰੋ ਜਗ ਜੀਵਨੋ ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨ ਸੋ ਸਭ ਰਾਤ। ਰਹਾਉ। ਹਰ ਕੀ ਉਪਮਾ ਅਨਕ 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 ਗੁਣ ਗਾਵਤ ਸੁਖ ਨਾਰਦ ਬ੍ਰਹਮਾਦਿਕ। ਤਵ ਗੁਣ ਸੁਆਮੀ ਗਣਨ ਨਾ ਜਾਤ। ਤੂੰ ਹਰ ਬੇਅੰਤ ਤੂੰ ਹਰ ਬੇਅੰਤ ਤੂੰ ਹਰ ਸੁਆਮੀ, ਤੂੰ ਆਪੇ ਹੀ ਜਾਣੈ ਆਪਣੀ ਭਾਂਤ। ਹਰ ਕੈ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਭਗਾਤ। ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸਲਲੈ ਸਲਲ ਮਿਲਾਤ। ਸਾਰੰਗ ਮਹੱਲਾ ਚੌਥਾ। ਜਪ ਮਨ ਨਰ ਹਰੇ ਨਰ ਹਰ ਸੁਆਮੀ ਹਰ ਸਗਲ ਦੇਵ ਦੇਵਾ। ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ। ਰਹਾਉ। ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ RAM ਗੁਣ ਗਾਵਤੇ, ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵਡਭਾਗ ਮਥੋਰਾ। ਤਿਨ ਜਨ ਕੇ ਸਭ ਪਾਪ ਗਏ ਸਭ ਦੋਖ ਗਏ ਸਭ ਰੋਗ ਗਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ। ਜਗਦੀਸ਼ ਜਪੋ ਮਨ ਬਚਨ ਕਰਮ ਹਰ ਹਰਿ ਆਰਾਧੂ ਹਰ ਕੇ ਜਨ ਸਾਧੂ। ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਧੂ। ਨਿਤ ਨਿਤ ਜਾਗਰਨ ਕਰੋ ਸਦਾ ਸਦਾ ਆਨੰਦ ਜਪ ਜਗਦੀਸ਼ੋਰਾ। ਮਨ ਇੱਛੇ ਫਲ ਪਾਵੋ ਸਭੈ ਫਲ ਪਾਵੋ, ਧਰਮ ਅਰਥ ਕਾਮ ਮੋਖ ਜਨ ਨਾਨਕ ਹਰ ਸਿਉ ਮਿਲੇ ਹਰ ਭਗਤ ਤੋਰਾ। ਸਾਰੰਗ ਮਹੱਲਾ ਚੌਥਾ। ਜਪ ਮਨ ਮਾਧੋ ਮਧਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ। ਸਤ ਪਰਮੇਸ਼ਰੋ ਪ੍ਰਭ ਅੰਤਰਜਾਮੀ। ਸਭ ਦੁਖਨ ਕੋ ਹੰਤਾ ਸਭ ਸੁਖਨ ਕੋ ਦਾਤਾ, ਹਰ ਪ੍ਰੀਤਮ ਗੁਣ ਗਾਓ। ਰਹਾਓ।
ਹਰ ਘਟ ਘਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ, ਹਰ ਥਾਨ ਥਨੰਤਰ ਬਸਤਾ, ਮੈਂ ਹਰ ਦੇਖਣ ਕੋ ਚਾਓ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੈ, ਤੇ ਜਨ ਕੇ ਹਉ ਮਲ ਮਲ ਧੋਵਾਂ ਪਾਓ। ਹਰ ਜਨ ਕੋ ਹਰ ਮਿਲਿਆ, ਹਰ ਸਰਦਾ ਤੇ ਮਿਲਿਆ, ਗੁਰਮੁਖ ਹਰ ਮਿਲਿਆ, ਮੇਰਾ ਮਨ ਤਨ ਆਨੰਦ ਭਏ, ਮੈਂ ਦੇਖਿਆ ਹਰ ਰਾਓ। ਜਨ ਨਾਨਕ ਕੋ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ। ਮੈਂ ਅਨਦਿਨੋ ਸਦ ਸਦਾ, ਮੈਂ ਅਨਦਿਨੋ ਸਦ ਸਦ ਸਦਾ ਹਰ ਜਪਿਆ ਹਰ ਨਾਉ। ਸਾਰੰਗ ਮਹੱਲਾ ਚੌਥਾ। ਜਪ ਮਨ ਨਿਰਭਉ ਸਤ ਸਤ ਸਦਾ ਸਤ, ਨਿਰਵੈਰ ਅਕਾਲ ਮੂਰਤ ਅਜੂਨੀ ਸੰਭਉ। ਮੇਰੇ ਮਨ ਅਨਦਿਨੋ ਧਿਆਏ, ਨਿਰੰਕਾਰ ਨਿਰਾਹਾਰੀ ਰਹਾਉ। ਹਰ ਦਰਸ਼ਨ ਕੋ ਹਰ ਦਰਸ਼ਨ ਕੋ, ਕੋਟ ਕੋਟ ਤਤੀ ਸਿੱਧ ਜਤੀ ਜੋਗੀ, ਤੜ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ। ਤਿਨ ਜਨ ਕੀ ਸੇਵਾ ਥਾਏ ਪਈ, ਜਿਨ ਕੋ ਕਿਰਪਾਲ ਹੋਵਤ ਬਨਵਾਰੀ। ਹਰ ਕੇ ਹੋ ਸੰਤ ਭਲੇ ਤੇ ਊਤਮ ਭਗਤ ਭਲੇ, ਜੋ ਭਾਵਤ ਹਰ ਰਾਮ ਮੁਰਾਰੀ। ਜਿਨ ਕਾ ਅੰਗ ਕਰੈ ਮੇਰਾ ਸੁਆਮੀ, ਤਿਨ ਕੀ ਨਾਨਕ ਹਰ ਪੈ ਸਵਾਰੀ। ਸਾਰੰਗ ਮਹੱਲਾ ਚੌਥਾ ਪੜਤਾਲ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ, ਸਭ ਸ੍ਰਿਸ਼ਟ ਕਾ ਪ੍ਰਭੂ। ਮੇਰੇ ਮਨ ਹਰ ਬੋਲ ਹਰ ਪੁਰਖ ਅਬਨਾਸੀ ਰਹਾਉ। ਹਰ ਕਾ ਨਾਮ ਅੰਮ੍ਰਿਤ ਹਰ ਹਰ, ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ, ਸੋ ਪੀਵੈ ਜਿਸ ਰਾਮ ਪਿਆਸੀ। ਹਰ ਆਪ ਦਿਆਲ ਦਇਆ ਕਰ ਮਿਲੈ ਜੇ ਸਤਿਗੁਰੂ, ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ। ਜੋ ਜਨ ਸੇਵੈ ਸਦ ਸਦਾ ਮੇਰਾ ਹਰ ਹਰੇ, ਤਿਨ ਕਾ ਸਭ ਦੂਖ ਭਰਮ ਪਉ ਜਾਸੀ। ਜਨ ਨਾਨਕ ਨਾਮ ਲਏ ਤਾਂ ਜੀਵੈ, ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ। ਸਾਰੰਗ ਮਹੱਲਾ ਚੌਥਾ। ਜਪ ਮਨ ਸ੍ਰੀ ਰਾਮ ਰਾਮ ਰਮਤ ਰਾਮ ਸਤ ਸਤ ਰਾਮ, ਬੋਲੋ ਭਈਆ ਸਦ ਰਾਮ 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 ਰਵ ਰਹਿਆ ਸਰਬੱਗੇ ਰਹਾਉ। ਰਾਮ ਆਪੇ ਆਪ ਆਪੇ ਸਭ ਕਰਤਾ, ਰਾਮ ਆਪੇ ਆਪ ਆਪ ਸਭ ਜੱਗੇ। ਜਿਸ ਆਪ ਕਿਰਪਾ ਕਰੇ ਮੇਰਾ ਰਾਮ ਰਾਮ ਰਾਏ, ਸੋ ਜਨ ਰਾਮ ਨਾਮ ਲਿਵ ਲਾਗੇ। ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਜੁਗ ਅੱਗੇ। ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਏ, ਦੁਸ਼ਮਨ ਦੁਖ ਗਏ ਸਭ ਭੱਗੇ।
ਸਾਰੰਗ ਮਹੱਲਾ ਪੰਜਵਾਂ ਚੌਪਦੇ ਕਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕਉ ਬਲ ਜਾਓ, ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ, ਸਫਲ ਦਰਸ਼ਨ ਕਦ ਪਾਉ। ਰਹਾਉ। ਅਨਾਥਾ ਕੋ ਨਾਥ ਸਰਬ ਪ੍ਰਤਪਾਲਕ, ਭਗਤ ਵਛਲ ਹਰਿ ਨਾਉ। ਜਾਂ ਕੋ ਕੋਈ ਨਾ ਰਾਖੈ ਪ੍ਰਾਣੀ, ਤਿਸ ਤੂੰ ਦੇਹ ਅਸਰਾਓ। ਨਿਧਰਿਆਂ ਧਰ ਨਿਗਤਿਆਂ ਗਤ, ਨਿਥਾਵਿਆਂ ਤੂੰ ਥਾਓ। ਦਹਿ ਦਿਸ ਜਾਓ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਓ। ਏਕਸ ਤੇ ਲੱਖ ਲੱਖ ਤੇ ਏਕਾ, ਤੇਰੀ ਗਤ ਮਿਤ ਕਹਿ ਨਾ ਸਕਾਓ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਓ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਓ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹੁ ਦਰਸ ਮਨ ਚਾਓ। ਸਾਰੰਗ ਮਹੱਲਾ ਪੰਜਵਾਂ। ਹਰ ਜੀਉ ਅੰਤਰਜਾਮੀ ਜਾਨ, ਕਰਤ ਬੁਰਾਈ ਮਾਨੁਖ ਤੇ ਛਪਾਈ, ਸਾਖੀ ਪੂਤ ਪਵਾਨ। ਰਹਾਓ। ਬੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੂਠਾਨ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਕਰਹਿ ਸੋਮ ਪਾਕ ਹਿਰੈ ਪਰ ਦਰਬਾ, ਅੰਤਰ ਝੂਠ ਗੁਮਾਨ। ਸਾਸਤਰ ਵੇਦ ਕੀ ਬਿਧ ਨਹੀਂ ਜਾਣੈ, ਵਿਆਪੇ ਮਨ ਕੈ ਮਾਨ। ਸੰਧਿਆ ਕਾਲ ਕਰੈ ਸਭ ਵਰਤਾ, ਜਿਉ ਸਫਰੀ ਦਮਫਾਨ। ਪ੍ਰਭੂ ਭੁਲਾਏ ਉਜੜ ਪਾਏ, ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਬੈਸਨੋ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਹੁਣ ਸਤਿਗੁਰ ਸੇਵ ਪਰਮਪਦ ਪਾਇਆ, ਉਦਰਿਆ ਸਗਲ ਬਿਸਵਾਨ। ਕਿਆ ਹਮ ਕਥੈ ਕਿਛ ਕਥ ਨਹੀਂ ਜਾਣੈ, ਪ੍ਰਭ ਭਾਵੈ ਤਵੈ ਬੋਲਾਨ। ਸਾਧ ਸੰਗਤ ਕੀ ਧੂਰ ਇਕ ਮੰਗਉ, ਜਨ ਨਾਨਕ ਪਇਓ ਸਰਾਨ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਨਾਚਨੋ ਰਹੋ, ਲਾਲ ਰੰਗੀਲਾ ਸਹਜੇ ਪਾਇਓ, ਸਤਿਗੁਰ ਬਚਨ ਲਹੋ। ਰਹਾਓ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲੱਜੋ। ਜਿਉ ਕਨ ਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭਏ ਹੈ ਬਾਰੈ, ਤਬ ਤੇ ਥਾਨ ਥਿਰੋ। ਜੋ ਦਿਨ ਰੈਨ ਤਉ ਲਉ ਬਜਿਓ, ਮੂਰਤ ਘਰੀ ਪਲੋ। ਬਜਾਵਨ ਹਾਰੋ ਊਠ ਸਿਧਾਰਿਓ, ਤਬ ਫਿਰ ਬਾਜ ਨਾ ਭਇਓ। ਜੈਸੇ ਕੁੰਭ ਉਦਕ ਪੂਰ ਆਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਕਹੋ ਨਾਨਕ ਕੁੰਭ ਜਲੈ ਮੈਂ ਡਾਰਿਓ, ਅੰਬੈ ਅੰਬ ਮਿਲੋ। ਸਾਰੰਗ ਮਹੱਲਾ ਪੰਜਵਾਂ। ਅਬ ਪੁੱਛੇ ਕਿਆ ਕਹਾ, ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਕਸਿਓ ਗਹਿ ਰਹਾ। ਰਹਾਓ।
ਦੁਲਭ ਜਨਮ ਚਿਰੰਕਾਲ ਪਾਇਓ, ਜਾਂ ਤੋ ਕੌਡੀ ਬਦਲਹਾ ਬਦਲਹਾ। ਕਾਥੂਰੀ ਕੋ ਗਾਹ ਕੇ ਆਇਓ, ਲਾਦਿਓ ਕਾਲਰ ਬਿਰਖ ਜਿਵਹਾ। ਆਇਓ ਲਾਭ ਲਾਭਨ ਕੈ ਤਾਈ, ਮੋਹਨ ਠਗ ਔਰੀ ਸਿਉ ਉਲਝ ਪਹਾ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਉਹ ਅਵਸਰ ਕਦ ਲਹਾ। ਸਗਲ ਅਪਰਾਧ ਏਕ ਗੁਣ ਨਾਹੀ, ਠਾਕਰ ਛੋਡੈ ਦਾਸ ਭਜਹਾ। ਆਈ ਮਸਟ ਜੜਵਤ ਕੀ ਨਿਆਈ, ਜਿਉ ਤਸਕਰ ਦਰਸਾਨਹਾ। ਆਨਿ ਉਪਾਉ ਨਾ ਕੋ ਸੂਝੈ, ਹਰ ਦਾਸਾ ਸਰਣੀ ਪਰ ਰਹਾ। ਕਹੋ ਨਾਨਕ ਤਬ ਹੀ ਮਨ ਛੁਟੀਐ, ਜੋ ਸਗਲੇ ਔਗਣ ਮੇਟ ਧਰਹਾ। ਸਾਰੰਗ ਮਹੱਲਾ ਪੰਜਵਾਂ। ਮਾਈ ਧੀਰ ਰਹੀ ਪ੍ਰੇ ਬਹੁਤ ਬੈਰਾਗਿਓ, ਅਨਕ ਭਾਂਤ ਅਨੂਪ ਰੰਗ ਰੇ, ਤਿਨ ਸਿਉ ਰੁਚੈ ਨਾ ਲਾਗਿਓ। ਰਹਾਉ। ਨਿਸ ਬਾਸਰ ਪ੍ਰੇ ਪ੍ਰੇ ਮੁਖ ਟੇਰਉ, ਨੀਂਦ ਪਲਕ ਨਹੀਂ ਜਾਗਿਓ। ਹਾਰ ਕੱਜਰ ਬਸਤਰ ਅਨਕ ਸਿੰਗਾਰ ਰੇ, ਬਿਨ ਪਿਰ ਸਭੈ ਬਿਖ ਲਾਗਿਓ। ਪੂਛੋ ਪੂਛੋ ਦੀਨ ਭਾਂਤ ਕਰ, ਕੋ ਕਹਿ ਪ੍ਰੇ ਦੇ ਸੰਗਿਓ। ਹੀਉ ਦਿਓ ਸਭ ਮਨ ਤਨ ਅਰਪਉ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਮੋਲ ਦਾਸਰੋ, ਦਿਓ ਸਾਧ ਸੰਗਤ ਅਰਦਾਗਿਓ। ਕਰਹੁ ਕਿਰਪਾ ਮੋਹਿ ਪ੍ਰਭੂ ਮਿਲਾਵੋ, ਨਿਮਖ ਦਰਸ ਪੇਖਾਗਿਓ। ਦ੍ਰਿਸ਼ਟ ਭਈ ਤਬ ਭੀਤਰ ਆਇਓ, ਮੇਰਾ ਮਨ ਅੰਦਨ ਸੀਤ ਲਾਗਿਓ। ਕਹੋ ਨਾਨਕ ਰਸ ਮੰਗਲ ਗਾਏ, ਸ਼ਬਦਾ ਨਾਹਦ ਬਾਜਿਓ। ਸਾਰੰਗ ਮਹੱਲਾ ਪੰਜਵਾਂ। ਮਾਈ ਸਤ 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 ਹਰ, ਸਤ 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 ਸਾਦਾ। ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਸ਼ੀਕ ਗਾਂਠਰੀ ਬਾਂਧਾ। ਰਹਾਉ। ਨਿਸ ਬਾਸਰ ਨਖਤਰ ਬਿਨਾਸੀ, ਰਵ ਸਸੀਅਰ ਬੇਨਾਦਾ। ਗਿਰ ਬਸਦਾ ਜਲ ਪਵਨ ਜਾਏਗੋ, ਇਕ ਸਾਧ ਬਚਨ ਅਟਲਾਦਾ। ਅੰਡ ਬਿਨਾਸੀ ਜੇਰ ਬਿਨਾਸੀ, ਉਤ ਭੁਜ ਸੇਤ ਬਿਨਾਦਾ। ਚਾਰ ਬਿਨਾਸੀ ਖਟੈ ਬਿਨਾਸੀ, ਇਕ ਸਾਧ ਬਚਨ ਨਿਹਚਲਾਦਾ। ਰਾਜ ਬਿਨਾਸੀ ਤਾਂ ਬਿਨਾਸੀ, ਸਾਤਕ ਭੀ ਬੇਨਾਦਾ। ਦ੍ਰਿਸ਼ਟਮਾਨ ਹੈ ਸਗਲ ਬਿਨਾਸੀ, ਇਕ ਸਾਧ ਬਚਨ ਆਗਾਦਾ। ਆਪੇ ਆਪ ਆਪ ਹੀ ਆਪੇ, ਸਭ ਆਪਨ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀਂ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਦਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਬਾਸਬੋ ਗੁਰ ਗੋਬਿੰਦ, ਜਹਾਂ ਸਿਮਰਨ ਭਇਓ ਹੈ ਠਾਕਰ, ਤਹਾਂ ਨਗਰ ਸੁਖ ਆਨੰਦ। ਰਹਾਉ। ਜਹਾਂ ਬਿਸਰੈ ਠਾਕਰ ਪਿਆਰੋ, ਤਹਾਂ ਦੂਖ ਸਭ ਆਪਦ। ਜਹ ਗੁਣ ਗਾਏ ਆਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ। ਜਹਾਂ ਸ਼ਰਵਣ ਹਰ ਕਥਾ ਨਾ ਸੁਣੀਐ, ਤੈ ਮਹਾ ਭਿਆਨ ਉਦਿਆਨਦ। ਜਹਾਂ ਕੀਰਤਨ ਸਾਧ ਸੰਗਤ ਰਸ, ਤਹ ਸਗਨ ਬਾਸ ਫਲਾਨਦ।
ਬਿਨ ਸਿਮਰਨ ਕੋਟ ਬਰਖ ਜੀਵੈ, ਸਗਲੀ ਔਧ ਬਿਰਥਾਨਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵਨਦ। ਸਰਨ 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 ਪ੍ਰਭ ਪਾਵੋ, ਦੀਜੈ ਸਾਧ ਸੰਗਤ ਕਿਰਪਾਨਦ। ਨਾਨਕ ਪੂਰ ਰਹਿਓ ਹੈ ਸਰਬ ਮੈਂ, ਸਗਲ ਗੁਣਾ ਬਿਦ ਜਾਣਦ। ਸਾਰੰਗ ਮਹੱਲਾ ਪੰਜਵਾਂ। ਅਬ ਮੋਹਿ ਰਾਮ ਭਰੋਸੋ ਪਾਏ, ਜੋ ਜੋ ਸਰਨ ਪਰਿਓ ਕਰਨਾ ਨਿਦ, ਤੇ ਤੇ ਭਵੈ ਤਰਾਏ। ਰਹਾਉ। ਸੁਖ ਸੋਇਓ ਅਰ ਸਹਿ ਸਮਾਇਓ, ਸਹਿਸਾ ਗੁਰੈ ਗਵਾਏ। ਜੋ ਚਾਹਤ ਸੋਈ ਹਰ ਕੀਓ, ਮਨ ਬਾਂਛਤ ਫਲ ਪਾਏ। ਹਿਰਦੈ ਜਪਉ ਨੇਤਰ ਧਿਆਨ ਲਾਵਉ, ਸ਼ਰਵਣੀ ਕਥਾ ਸੁਨਾਏ। ਚਰਨੀ ਚਲੋ ਮਾਰਗ ਠਾਕਰ ਕੈ, ਰਸਨਾ ਹਰ ਗੁਣ ਗਾਏ। ਦੇਖਿਓ ਦ੍ਰਿਸ਼ਟ ਸਰਬ ਮੰਗਲ ਰੂਪ, ਉਲਟੀ ਸੰਤ ਕਰਾਏ। ਪਾਇਓ ਲਾਲ ਅਮੋਲ ਨਾਮ ਹਰ, ਛੋੜ ਨ ਕਥੂ ਜਾਏ। ਕਵਨ ਉਪਮਾ ਕੌਣ ਵਡਾਈ, ਕਿਆ ਗੁਣ ਕਹੋ ਰੀਝਾਏ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਤ ਦਸਾਏ। ਸਾਰੰਗ ਮਹੱਲਾ ਪੰਜਵਾਂ। ਓਏ ਸੁਖ ਕਾ ਸਿਉ ਵਰਨ ਸੁਨਾਵਤ, ਅੰਧ ਬਿਨੋਦ ਪੇਖ ਪ੍ਰਭ ਦਰਸ਼ਨ, ਮਨ ਮੰਗਲ ਗੁਣ ਗਾਵਤ। ਰਹਾਉ। ਬਿਸਮ ਭਈ ਪੇਖ ਬਿਸਮਾਦੀ, ਪੂਰ ਰਹੇ ਕਿਰਪਾਵਤ। ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੂੰਗਾ ਮੁਸਕਾਵਤ। ਜੈਸੇ ਪਵਨ ਬੰਦ ਕਰ ਰਾਖਿਓ, ਬੂਝ ਨਾ ਆਵਤ ਜਾਵਤ। ਜਾਂ ਕਉ ਹਿਰਦੈ ਪ੍ਰਗਾਸ ਭਇਓ ਹਰ, ਉਵਾ ਕੀ ਕਹੀ ਨਾ ਜਾਏ ਕਹਾਵਤ। ਆਨਿਓ ਭਾਵ ਜੇਤੇ ਕਿਛ ਕਹੀਐ, ਤੇ ਤੇ ਸੀਖੇ ਪਾਵਤ। ਅਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ, ਅਗਮ ਜੈਸੇ ਪਰਖਾਵਤ। ਨਿਰਗੁਣ ਨਿਰੰਕਾਰ ਅਬਨਾਸੀ, ਤੁੱਲੋ ਤੁਲਿਓ ਨਾ ਜਾਵਤ। ਕਹੋ ਨਾਨਕ ਅਜਰ ਜਿਨ ਜਰਿਆ, ਤਿਸ ਹੀ ਕਉ ਬਨ ਆਵਤ। ਸਾਰੰਗ ਮਹੱਲਾ ਪੰਜਵਾਂ। ਬਿਖਈ ਦਿਨ ਰੈਨ ਇਵਹੀ ਗੁਦਾਰੈ, ਗੋਬਿੰਦ ਨਾ ਭਜੈ ਅਹੰ ਬੁੱਧ ਮਾਤਾ, ਜਨਮ ਜੂਐ ਜਿਉ ਹਾਰੈ। ਰਹਾਉ। ਨਾਮ ਅਮੋਲਾ ਪ੍ਰੀਤ ਨਾ ਤਿਸਿਓ, ਪਰ ਨਿੰਦਾ ਹਿਤਕਾਰੈ। ਛਾਪਰ ਬੰਨ ਸਵਾਰੈ ਤਰਨ ਕੋ, ਦੁਆਰੈ ਪਾਵਕ ਜਾਰੈ। ਕਾਲਰ ਪੋਟ ਉਠਾਵੈ ਮੁੰਡੈ, ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮੈਂ ਪਰਿਆ, ਬਹੁਰ ਬਹੁਰ ਫਿਰ ਝਾਰੈ। ਕਾਟੈ ਪੇੜ ਡਾਲ ਪਰ ਠੰਡੋ, ਖਾਏ ਖਾਏ ਮੁਸਕਾਰੈ। ਗਿਰਿਓ ਜਾਏ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੈ। ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨ ਸਕੈ ਗਵਾਰੈ। ਕਹੋ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੈ।
ਸਾਰੰਗ ਮਹੱਲਾ ਪੰਜਵਾਂ। ਅਵਰ ਸਭ ਭੂਲੇ ਭ੍ਰਮਤ ਨਾ ਜਾਣਿਆ, ਏਕ ਸੁਧਾਖਰ ਜਾ ਕੈ ਹਿਰਦੈ ਵਸਿਆ, ਤਿਨ ਬੇਦੈ ਤਤ ਪਛਾਨਿਆ। ਰਹਾਉ। ਪਰਵਿਰਤ ਮਾਰਗ ਜੇਤਾ ਕਿਛ ਹੋਈਐ, ਤੇਤਾ ਲੋਕ ਵਿਚਾਰਾ। ਜੋ ਲਉ ਹਿਰਦੈ ਨਹੀਂ ਪ੍ਰਗਾਸਾ, ਤਉ ਲੋ ਵੰਦ ਅੰਧਾਰਾ। ਜੈਸੇ ਧਰਤੀ ਸਾਧੈ ਬਹੁ ਬਿਦ, ਬਿਨ ਬੀਜੈ ਨਹੀਂ ਜਾਮੈ। ਰਾਮ ਨਾਮ ਬਿਨ ਮੁਕਤ ਨਾ ਹੋਈ ਹੈ, ਟੁਟੈ ਨਹੀਂ ਅਭਿਮਾਨੈ। ਨੀਰ ਬਿਲੋਵੈ ਅਤ ਸ਼ਰਮ ਪਾਵੈ, ਨੈਨੂ ਕੈਸੇ ਰੀਸੈ। ਬਿਨ ਗੁਰ ਭੇਟੇ ਮੁਕਤ ਨਾ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾ ਹਰ ਨਾਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੈ ਲੇਖ ਮਥਾਮਾ। ਸਾਰੰਗ ਮਹੱਲਾ ਪੰਜਵਾਂ। ਅਨ ਦਿਨ RAM ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ, ਮਨ ਬਾਂਛਤ ਫਲ ਲਹੀਐ। ਰਹਾਉ। ਆਵੋ ਸੰਤ ਪ੍ਰਾਨ ਸੁਖ ਦਾਤੇ, ਸਿਮਰੈ ਪ੍ਰਭ ਅਬਨਾਸੀ। ਅਨਾਥੈ ਨਾਥ ਦੀਨ ਦੁਖ ਭੰਜਨ, ਪੂਰ ਰਹਿਓ ਕਟਵਾਸੀ। ਗਾਵਤ ਸੁਨਤ ਸੁਨਾਵਤ ਸਰਦਾ, ਹਰ ਰਸ ਪੀ ਵਡ ਭਾਗੇ। ਕਲ ਕਲੇਸ਼ ਮਿਟੇ ਸਭ ਤਨ ਤੇ, RAM ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਜ ਨਿੰਦਾ, ਹਰ ਸਿਮਰਨ ਬੰਧਨ ਟੂਟੇ। ਮੋਹ ਮਗਨ ਅਹੰ ਅੰਧ ਮਮਤਾ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਜਨ ਤੇਰਾ। ਪੂਰ ਰਹਿਓ ਸਰਬ ਮੈਂ ਠਾਕੁਰ, ਨਾਨਕ ਸੋ ਪ੍ਰਭ ਨੇਰਾ। ਸਾਰੰਗ ਮਹੱਲਾ ਪੰਜਵਾਂ। ਬਲਿਹਾਰੀ ਗੁਰਦੇਵ ਚਰਨ, ਜਾਂ ਕੈ ਸੰਗ ਪਾਰ ਬ੍ਰਹਮ ਧਿਆਈਐ, ਉਪਦੇਸ਼ ਹਮਾਰੀ ਗਤ ਕਰਨ। ਰਹਾਉ। ਦੂਖ ਰੋਗ ਪੈ ਸਗਲ ਬਿਨਾਸੇ, ਜੋ ਆਵੈ ਹਰ ਸੰਤ ਸਰਨ। ਆਪ ਜਪੈ ਅਵਰੈ ਨਾਮ ਜਪਾਵੈ, ਵੜ ਸਮਰੱਥ ਤਾਰਨ ਤਰਨ। ਜਾਂ ਕੋ ਮੰਤਰ ਉਤਾਰੈ ਸਹਿਸਾ, ਊਣੇ ਕੋ ਸੁਭਰ ਭਰਨ। ਹਰ ਦਾਸਨ ਕੀ ਆਗਿਆ ਮਾਨਤ ਤੇ, ਨਾਹੀ ਫੁਨ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ, ਦੁਖ ਕਾਟੇ ਤਾਂ ਕੇ ਜਨਮ ਵਰਨ। ਜਾਂ ਕੋ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ। ਹਰ ਰਸੈ ਗਾਨੇ ਸਹਿ ਸਮਾਨੇ, ਮੁਖਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਪ ਜਪ ਉਦਰਨ। ਸਾਰੰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣਨਿਦ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਵਸਰ, ਜੋ ਗੋਪਾਲ ਰਿਝਾਇਓ। ਰਹਾਉ। ਸੰਤੈ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਤਰੇ ਹਾਥਾ। ਸਾਧੈ ਮੰਤਰ ਮੋਰ ਲੋ ਮਨੁਆ, ਤਾਂ ਤੇ ਗਤ ਹੋਏ ਤ੍ਰੈ ਗੁਣੀਆਂ। ਭਗਤੈ ਦਰਸ ਦੇਖ ਨੈਣ ਰੰਗਾ, ਲੋਭ ਮੋਹ ਟੂਟੇ ਭ੍ਰਮ ਸੰਗਾ। ਕਹੋ ਨਾਨਕ ਸੁਖ ਸਹਿਜ ਆਨੰਦਾ, ਖੋਲ ਭੀਤ ਮਿਲੇ ਪਰਮਾਨੰਦਾ।
ਸਾਰੰਗ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੈਸੇ ਕਹੋ ਮੋਹਿ ਜੀ ਬੇਦਨਾਈ, ਦਰਸ਼ਨ ਪਿਆਸ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਰਹਾਉ। ਚਿਤਵਨ ਚਿਤਵੋ ਪ੍ਰੇ ਪ੍ਰੀਤ ਬੈਰਾਗੀ, ਕਤ ਪਾਵੋ ਹਰ ਦਰਸਾਈ। ਜਤਨ ਕਰੋ ਇਹੋ ਮਨ ਨਹੀਂ ਧੀਰੈ, ਕੋ ਹੈਰੇ ਸੰਤ ਮਿਲਾਈ। ਜਪ ਤਪ ਸੰਜਮ ਪੁੰਨ ਸਭ ਹੋਮੋ, ਤੇ ਸਿਰ ਪਉ ਸਭ ਸੁਖ ਜਾਈ। ਏਕ ਨਿਮਖ ਪ੍ਰੇ ਦਰਸ ਦਿਖਾਵੈ, ਤੇ ਸੰਤਨ ਕੈ ਬਲ ਜਾਈ। ਕਰੋ ਨਿਹੋਰਾ ਬਹੁਤ ਬੇਨਤੀ, ਸੇ ਬਹੁ ਦਿਨ ਰਹਿ ਨਾਈ। ਮਾਨ ਅਪਮਾਨ ਹਉ ਸਗਲ ਤਿਆਗਉ, ਜੋ ਪ੍ਰੇ ਬਾਤ ਸੁਨਾਈ। ਦੇਖ ਚਰਿੱਤਰ ਭਈ ਹਉ ਬਿਸਮਨ, ਗੁਰ ਸਤਗੁਰ ਪੁਰਖ ਮਿਲਾਈ। ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮੈਂ ਪਾਇਆ, ਜਨ ਨਾਨਕ ਤਪਤ ਬੁਝਾਈ। ਸਾਰੰਗ ਮਹੱਲਾ ਪੰਜਵਾਂ। ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮਹਿ ਉਰਦ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ। ਰਹਾਉ। ਅਨਕ ਜਨਮ ਭ੍ਰਮ ਤੋ ਹੀ ਆਇਓ, ਮਾਨਸ ਜਨਮ ਦੁਲਬਾਹੀ। ਗਰਭ ਜੋਨ ਛੋੜ ਜੋ ਨਿਕਸਿਓ, ਤਉ ਲਾਗੋ ਅੰਠਾਹੀ। ਕਰੈ ਬੁਰਾਈ ਠਗਾਈ ਦਿਨ ਰੈਨ, ਨਿਫਲ ਕਰਮ ਕਮਾਹੀ। ਕਣ ਨਾਹੀ ਤੋਹ ਗਾਹਣ ਲਾਗੇ, ਤਾਏ ਤਾਏ ਦੁਖ ਪਾਹੀ। ਮਿਥਿਆ ਸੰਗ ਕੂੜ ਲਪਟਾਇਓ, ਉਰਜ ਪਰਿਓ ਕੁਸ ਮਾਹੀ। ਧਰਮ ਰਾਏ ਜਬ ਪਕਰਸ ਬਵਰੇ, ਤਉ ਕਾਲ ਮੁਖਾ ਉਠ ਜਾਹੀ। ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਜਿਸ ਮਸਤਕ ਲੇਖ ਲਿਖਾਹੀ। ਕਹੋ ਨਾਨਕ ਤਿਸ, ਕਹੋ ਨਾਨਕ ਤਿਨ ਜਨ ਬਲਿਹਾਰੀ, ਜੋ ਅਲਿਪ ਰਹੇ ਮਨ ਮਾਹੀ। ਸਾਰੰਗ ਮਹੱਲਾ ਪੰਜਵਾਂ। ਕਿਉ ਜੀਵਨ ਪ੍ਰੀਤਮ ਬਿਨ ਮਾਈ, ਜਾਂ ਕੇ ਬਿਸ਼ਰਤ ਹੋਤ ਮਿਰਤਕਤਾ, ਗ੍ਰਹਿ ਮੈਂ ਰਹਿਣ ਨਾ ਪਾਈ। ਰਹਾਉ। ਜੀ ਹੀ ਪ੍ਰਾਨ ਕੋ ਦਾਤਾ, ਜਾਂ ਕੈ ਸੰਗ ਸੁਹਾਈ। ਕਰੋ ਕਿਰਪਾ ਸੰਤੋ ਮੋਹਿ ਆਪਣੀ, ਪ੍ਰਭ ਮੰਗਲ ਗੁਣ ਗਾਈ। ਚਰਨ ਸੰਤਨ ਕੇ ਮਾਥੇ ਮੇਰੇ, ਊਪਰ ਨੈਨੋ ਧੂਰ ਬਾਸ਼ਾਈ। ਜਿਹ ਪ੍ਰਸਾਦ ਮਿਲਿਆ ਪ੍ਰਭ ਨਾਨਕ, ਬਲ ਬਲ ਤਾਂ ਕਹਿ ਹੋ ਜਾਈ। ਸਾਰੰਗ ਮਹੱਲਾ ਪੰਜਵਾਂ। ਓਆ ਉਸਰ ਕਹਿ ਹਉ ਬਲ ਜਾਈ। ਆਠ ਪਹਿਰ ਆਪਣਾ ਪ੍ਰਭ ਸਿਮਰਨ, ਵਡਭਾਗੀ ਹਰ ਪਾਈ। ਰਹਾਉ। ਭਲੋ ਕਬੀਰ ਦਾਸ ਦਾਸਨ ਕੋ, ਊਤਮ ਸੈਨ ਜਨ ਨਾਈ। ਊਚ ਤੇ ਊਚ ਨਾਮ ਦਿਓ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਜੀਉ ਪਿੰਡ ਤਨ ਧਨ ਸਾਧਨ ਕਾ, ਇਹੋ ਮਨ ਸੰਤ ਰੇ ਨਾਈ। ਸੰਤ ਪ੍ਰਤਾਪ ਭਰਮ ਸਭ ਨਾਸੇ, ਨਾਨਕ ਮਿਲੇ ਗੁਸਾਈ। ਸਾਰੰਗ ਮਹੱਲਾ ਪੰਜਵਾਂ।
ਮਨੋਰਥ ਪੂਰੇ ਸਤਿਗੁਰੇ ਆਪ, ਸਗਲ ਪਦਾਰਥ ਸਿਮਰਨ ਜਾਂ ਕੈ, ਆਠ ਪਹਿਰ ਮੇਰੇ ਮਨ ਜਾਪ। ਰਹਾਉ। ਅੰਮ੍ਰਿਤ ਨਾਮ ਸੁਆਮੀ ਤੇਰਾ, ਜੋ ਪੀਵੈ ਤਿਸ ਹੀ ਤ੍ਰਿਪਤਾਸ। ਜਨਮ ਜਨਮ ਕੇ ਕਿਲਬਿਖ ਨਾਸੈ, ਆਗੈ ਦਰਗਹਿ ਹੋਏ ਖਲਾਸ। ਸਰਨ ਤੁਮਾਰੀ ਆਇਓ ਕਰਤੇ, ਪਾਰ ਬ੍ਰਹਮ ਪੂਰਨ ਬਨਾਸ। ਕਰ ਕਿਰਪਾ ਤੇਰੇ ਚਰਨ ਤੇ ਆਵੋ, ਨਾਨਕ ਮਨ ਤਨ ਦਰਸ ਪਿਆਸ। ਸਾਰੰਗ ਮਹੱਲਾ ਪੰਜਵਾਂ। ਘਰ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਹਾਂ ਲੁਭਾਈਐ ਆਨ ਕਉ, ਈਤ ਊਤ ਪ੍ਰਭ ਸਾਦਾ ਸਹਾਈ, ਜੀ ਸੰਗ ਤੇਰੇ ਕਾਮ ਕਉ। ਰਹਾਉ। ਅੰਮ੍ਰਿਤ ਨਾਮ ਪ੍ਰਿ ਪ੍ਰੀਤ ਮਨੋਹਰ, ਇਹ ਗਾਵਨ ਪਾਨ ਕਉ। ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੀਕੀ ਧਿਆਨ ਕਉ। ਬਾਣੀ ਮੰਤਰ ਮਹਾਪੁਰਖਨ ਕੀ, ਮਨੈ ਉਤਾਰਨ ਮਾਨ ਕਉ। ਖੋਜ ਲਹਿਓ ਨਾਨਕ ਸੁਖ ਥਾਨਾ, ਹਰ ਨਾਮਾ ਬਿਸਰਾਮ ਕਉ। ਸਾਰੰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟੈ ਸਗਲ ਅਗ, ਨਿਮਖ ਹੀਐ ਹਰ ਨਾਮ ਤੇ ਆਏ। ਰਹਾਉ। ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸਰਨੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਬ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਬਿਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਸੁਖਦਾਤਾ ਹਰ ਪ੍ਰਾਨ ਸਾਏ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਸਗਲੋ ਧਾਰੇ ਸੰਗ ਕੇ, ਭਏ ਪੁਨੀਤ ਪਵਿੱਤਰ, ਮਨ ਜਨਮ ਜਨਮ ਕੇ ਦੁਖ ਹਰੇ। ਰਹਾਉ। ਮਾਰਗ ਚਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ। ਬੂੜਤ ਘੋਰ ਅੰਧ ਕੂਪ ਮੈਂ, ਤੇ ਸਾਧੂ ਸੰਗ ਪਾਰ ਪਰੇ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਰਾਮ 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 ਧਿਆਏ, ਏਕ ਪਲਕ ਸੁਖ ਸਾਥ ਸਮਾਗਮ, ਕੋਟ ਬੈਕੁੰਠੈ ਪਾਏ। ਰਹਾਉ। ਦੁਲਭ ਦੇਹ ਜਪ ਹੋਤ ਪੁਨੀਤਾ, ਜਮ ਕੀ ਤਰਾਸ ਨਿਵਾਰੈ। ਮਹਾਪਤਤ ਕੇ ਪਾਤ ਕੇ ਉਤਰੈ, ਹਰ ਨਾਮਾ ਉਰ ਧਾਰੈ। ਜੋ ਜੋ ਸੁਨੈ RAM ਜਸ ਨਿਰਮਲ, ਤਾਂ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡ ਭਾਗੀ, ਮਨ ਤਨ ਹੋਏ ਬਿਗਾਸਾ। ਸਾਰੰਗ ਮਹੱਲਾ ਪੰਜਵਾਂ। ਦੁਪਦੇ ਘਰ ਚੌਥਾ ਏਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਘਰ ਆਵੋ ਕਰੋ ਜਦਰੀਆ, ਮਾਨ ਕਰੋ ਅਭਿਮਾਨੈ ਬੋਲੋ, ਭੂਲ ਚੂਕ ਤੇਰੀ ਪ੍ਰਿਯ ਚਰਿਆ। ਰਹਾਉ। ਨਿਕਟ ਸੁਨੋ ਅਰ ਪੇਖੋ ਨਾਹੀ, ਭਰਮ ਭਰਮ ਦੁਖ ਭਰੀਆ। ਹੋਏ ਕਿਰਪਾਲ ਗੁਰ ਲਾਹੇ ਪਾਰ ਦਉ, ਮਿਲੋ ਲਾਲ ਮਨ ਹਰੀਆ।
ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲਖ ਬਰੀਆ। ਸਾਧ ਸੰਗਤ ਕੀ ਭੀਰ ਜਾਉ ਪਾਈ, ਤਉ ਨਾਨਕ ਹਰ ਸੰਗ ਮਿਰੀਆ। ਸਾਰੰਗ ਮਹੱਲਾ ਪੰਜਵਾਂ। ਅਬ ਕਿਆ ਸੋਚਉ ਸੋਚ ਬਿਸਾਰੀ, ਕਰਨਾ ਸਾ ਸੋਈ ਕਰ ਰਹਿਆ, ਦੇਹ ਨਾਉ ਬਲਿਹਾਰੀ। ਰਹਾਉ। ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਗੁਰ ਮੰਤਰ ਮੂਖ ਗਰਡਾਰੀ। ਹਾਥ ਦੇ ਰਾਖਿਓ ਕਰ ਆਪਣਾ, ਜਿਉ ਜਲ ਕਮਲਾ ਅਲਪਾਰੀ। ਹਉ ਨਾਹੀ ਕਿਛ ਮੈਂ ਕਿਆ ਹੋਸਾ, ਸਭ ਤੁਮ ਹੀ ਕਲ ਧਾਰੀ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਸੰਤ ਸਦਕਾਰੀ। ਸਾਰੰਗ ਮਹੱਲਾ ਪੰਜਵਾਂ। ਅਬ ਮੋਹਿ ਸਰਬੋ ਪਾਪ ਬਰਕਾਤੇ, ਕਰਨ ਕਾਰਨ ਸਮਰੱਥ ਸੁਆਮੀ, ਹਰ ਏਕਸ ਤੇ ਮੇਰੀ ਗਾਤੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅੰਨ ਨਾਹੀ ਤੁਮ ਭਾਂਤੇ। ਦੇਹ ਆਧਾਰ ਸਰਬ ਕਉ ਠਾਕੁਰ, ਜੀ ਪ੍ਰਾਨ ਸੁਖ ਦਾਤੇ। ਭ੍ਰਮ ਤਉ ਭ੍ਰਮ ਤਉ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੁਖ ਬਿਹਾਨੀ ਰਾਤੇ। ਸਾਰੰਗ ਮਹੱਲਾ ਪੰਜਵਾਂ। ਆਪ ਮੋਹਿ ਲਬਦਿਓ ਹੈ ਹਰ ਟੇਕਾ, ਗੁਰ ਦਿਆਲ ਭਏ ਸੁਖਦਾਈ, ਅੰਦਲੈ ਮਣਕ ਦੇਖਾ। ਰਹਾਉ। ਕਾਟੇ ਅਗਿਆਨ ਤਿਮਰ ਨਿਰਮਲਿਆ, ਬੁੱਧ ਵਿਗਾਸ ਵਿਵੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਨਾਨਕ ਦ੍ਰਿਸ਼ਟ ਆਇਓ ਸਭ ਠਾਈ, ਪ੍ਰਾਨਪਤੀ ਹਰ ਸਮਕਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਏਕੈ ਹੀ ਪ੍ਰੇਮ ਮੰਗੈ, ਪੇਖ ਆਇਓ ਸਰਬ ਥਾਨ ਦੇਸ, ਪ੍ਰੇ ਰੋਮ ਨਾ ਸੰਸਰ ਲਾਗੈ। ਰਹਾਉ। ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤਿਨ ਸਿਉ ਦ੍ਰਿਸ਼ਟ ਨਾ ਕਰੈ ਰਚਾਂਗੈ। ਹਰ ਰਸ ਚਾਹੈ ਪ੍ਰੇ ਪ੍ਰੇ ਮੁਖ ਟੇਰੈ, ਜਿਉ ਅਲ ਕਮਲਾ ਲੋਭਾਂਗੈ। ਗੁਣ ਨਿਧਾਨ ਮਨ ਮੋਹਨ ਲਾਲਨ, ਸੁਖਦਾਈ ਸਰਬੰਗੈ। ਗੁਰੂ ਨਾਨਕ ਪ੍ਰਭ ਪਾਹੇ ਪਠਾਇਓ, ਮਿਲੋ ਸਖਾ ਗਲ ਲਾਗੈ।